ਨੇਪਾਲ ਨੇ ਸੋਸ਼ਲ ਮੀਡੀਆ ਦੇ ਛੱਬੀ ਪਲੇਟਫਾਰਮ ਜਿਹੜੇ ਬੰਦ ਕਰ ਦਿੱਤੇ ਆ। ਬਿਲਕੁਲ ਫੇਸਬੁੱਕ ਸਣੇ ਇੰਸਟਾਗ੍ਰਾਮ, WhatsApp, Twitter, YouTube, ਇਹਦੇ ਸਮੇਤ ਛੱਬੀ ਪਲੇਟਫਾਰਮ ਜਿਹੜੇ ਹੈਗੇ ਆ, ਮਤਲਬ ਕਿ ਇਹ ਐਪਲੀਕੇਸ਼ਨਸ ਹੈਗੀਆਂ, ਉਹ ਸਾਰੇ ਸੋਸ਼ਲ ਮੀਡੀਆ ਦੇ ਇਹਨਾਂ ਨੇ ਬੰਦ ਕਰਤੇ ਆ, ਚਾਰ ਸਤੰਬਰ ਤੋਂ ਬੰਦ ਕਰਤੇ ਆ। ਕੀ ਇਸ ਤਰ੍ਹਾਂ ਕਦੀ ਇੰਡੀਆ 'ਚ ਵੀ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਹ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਬੰਦ ਹੋ ਜਾਣ? ਉਹ ਸਾਰੇ ਤੇ ਆਪਾਂ ਗੱਲ ਕਰਦੇ ਹਾਂ। ਫਿਲਹਾਲ ਸ਼ੁਰੂ ਕਰਦੇ ਹਾਂ ਕਿ ਨੇਪਾਲ ਦੇ ਵਿੱਚ ਇਸ ਤਰ੍ਹਾਂ ਕਿਉਂ ਕੀਤਾ ਗਿਆ। ਜੇ ਮੈਂ ਗੱਲ ਕਰਾਂ ਕਿ ਦੋ ਹਫ਼ਤੇ ਪਹਿਲਾਂ ਨੇਪਾਲ ਦੀ ਜਿਹੜੀ ਸੁਪਰੀਮ ਕੋਰਟ ਸੀਗੀ, ਉਹਨਾਂ ਨੇ ਆਰਡਰ ਕੀਤੇ ਸੀਗੇ ਇਹ ਜਿੰਨੇ ਵੀ ਐਪਲੀਕੇਸ਼ਨਸ ਹੈਗੀਆਂ, ਇਹ ਚਾਹੇ ਇੰਸਟਾਗ੍ਰਾਮ ਆ, ਚਾਹੇ ਫੇਸਬੁੱਕ ਆ, ਚਾਹੇ WhatsApp ਆ, ਚਾਹੇ YouTube ਆ, ਇਹਦੇ ਸਮੇਤ ਛੱਬੀ ਆ, ਕਿ ਸਾਰਿਆਂ ਨੂੰ ਇਹਨਾਂ ਨੇ ਇਹ ਆਰਡਰ ਕੀਤੇ ਸੀਗੇ ਕਿ ਸੂਚਨਾ ਐਂਡ ਸੰਚਾਰ ਮੰਤਰਾਲਾ ਜਿਹੜਾ ਹੈਗਾ ਨੇਪਾਲ ਦਾ, ਉਹਦੇ ਅਧੀਨ ਰਜਿਸਟਰਡ ਹੋਵੋ। ਜੇ ਮੈਂ ਦੱਸਦਾ ਤਾਂ ਇਹ ਸਾਰੀਆਂ ਐਪਾਂ ਜਿਹੜੀਆਂ ਸੀਗੀਆਂ, ਇਹ ਰਜਿਸਟਰਡ ਨਹੀਂ ਸੀਗੀਆਂ ਨੇਪਾਲ ਦੇ ਵਿੱਚ, ਇਸ ਲਈ ਉਹਨਾਂ ਨੇ ਹੁਕਮ ਜਾਰੀ ਕੀਤੇ ਸੀ ਉੱਥੋਂ ਦੀ ਸੁਪਰੀਮ ਕੋਰਟ ਨੇ। ਫਿਲਹਾਲ ਜਿਹੜੇ ਵੀ ਇਹ ਐਪਾਂ ਦੇ ਕਰਤਾ ਧਰਤਾ ਸੀਗੇ, ਜ਼ਿਆਦਾਤਰ ਇਹਦੇ ਵਿੱਚ ਮੈਟਾ ਦੀਆਂ ਹੀ ਐਪਾਂ ਆ ਜਾਂ ਟਵਿੱਟਰ ਐਲਨ ਮਸਕ ਵਾਲਾ ਆ ਗਿਆ ਨਾ, ਸੋ ਕਿਸੇ ਨੇ ਵੀ ਇਹਨੂੰ ਸੀਰੀਅਸਲੀ ਲਿਆ ਨਹੀਂ, ਸੋ ਕਿਸੇ ਨੇ ਵੀ ਇਹਦੀ ਰਜਿਸਟ੍ਰੇਸ਼ਨ ਨੇਪਾਲ ਦੇ ਵਿੱਚ ਕਰਵਾਈ ਨਹੀਂ। ਸੋ ਅਠਾਈ ਅਗਸਤ ਨੂੰ ਜਿਹੜਾ ਉੱਥੋਂ ਦਾ ਮੰਤਰੀ ਸੀਗਾ, ਆਰ ਐਂਡ ਸੂਚਨਾ ਪ੍ਰਸਾਰ ਮੰਤਰੀ ਸੀਗਾ ਪ੍ਰਿਥਵੀ ਸੂਬਾ, ਉਹਨੇ ਇਹ ਐਲਾਨ ਕੀਤਾ ਕਿ ਅਗਲੇ ਸੱਤ ਦਿਨ ਦਾ ਇਹ ਮੋਹਲਤ ਦਿੰਨੇ ਆਪਾਂ ਅਠਾਈ ਅਗਸਤ ਤੋਂ, ਕਿ ਸੱਤ ਦਿਨਾਂ ਦੇ ਵਿੱਚ ਇਹ ਜੇ ਤਾਂ ਰਜਿਸਟਰਡ ਕਰਾ ਲਓਗੀਆਂ ਇਹ ਸਾਰੀਆਂ ਐਪਾਂ ਤਾਂ ਇਹ ਚੱਲਦੀਆਂ ਰਹੂਗੀਆਂ ਨੇਪਾਲ 'ਚ, ਜੇ ਨਹੀਂ ਕਰਾਊਗੀਆਂ ਫਿਰ ਬੰਦ ਕਰਤੀਆਂ ਜਾਊਗੀਆਂ। ਪਰ ਕਿਸੇ ਵੀ ਐਪਾਂ ਵਾਲੇ ਨੇ ਕੋਈ ਰਜਿਸਟ੍ਰੇਸ਼ਨ ਕਰਾਈ ਨਹੀਂ, ਇਸ ਲਈ ਇਹ ਚਾਰ ਸਤੰਬਰ ਤੋਂ ਨੇਪਾਲ ਦੇ ਵਿੱਚ ਇਹ ਵਾਲੀਆਂ ਐਪਾਂ ਬੰਦ ਕਰ ਦਿੱਤੀਆਂ ਗਈਆਂ। ਬਿਲਕੁਲ ਇਸ ਵੇਲੇ ਨੇਪਾਲ ਦੇ ਵਿੱਚ ਫੇਸਬੁੱਕ, WhatsApp, Instagram ਤੇ ਟਵਿੱਟਰ, ਇਸ ਤੋਂ ਇਲਾਵਾ ਛੱਬੀ ਹੋਰ ਜਿਹੜੀਆਂ ਐਪਾਂ ਉਹ ਨਹੀਂ ਚੱਲ ਰਹੀਆਂ ਹੈਗੀਆਂ। ਨੇਪਾਲ ਵਿੱਚ ਇਸ ਵੇਲੇ ਕੇਪੀ ਸ਼ਰਮਾ ਓਲੀ ਦੀ ਸਰਕਾਰ ਆ। ਸਰਕਾਰ ਦਾ ਕਹਿਣਾ ਸੀਗਾ ਕਿ ਇਹ ਜਿੰਨੇ ਵੀ ਸੋਸ਼ਲ ਮੀਡੀਆ ਦੇ ਪਲੇਟਫਾਰਮ ਆ, ਉਹਨਾਂ ਦੇ ਉੱਤੇ ਜੋ ਵੀ ਜਾਣਕਾਰੀ ਚਲਾਈ ਜਾਂਦੀ ਆ, ਰਜਿਸਟਰਡ ਨਾ ਹੋਣ ਕਰਕੇ ਉਹ ਜਵਾਬਦੇਹ ਨਹੀਂ ਹੁੰਦੇ ਸੀਗੇ। ਕਈ ਵਾਰੀ ਇਹ ਮਿਸ ਇਨਫੋਰਮੇਸ਼ਨ ਇਹ ਜਿਹੜੇ ਪਲੇਟਫਾਰਮ ਆ ਉਹਨਾਂ ਦੇ ਉੱਤੇ ਚਲਾਤੀ ਜਾਂਦੀ ਸੀ, ਇਸ ਲਈ ਉੱਥੇ ਰਜਿਸਟਰਡ ਨਹੀਂ ਸੀ, ਇਸ ਲਈ ਉਹ ਜਵਾਬਦੇਹ ਨਹੀਂ ਹੁੰਦੇ ਸੀਗੇ। ਸੋ ਇਸ ਲਈ ਇਹਨਾਂ ਨੇ ਇਹ ਸਾਰਾ ਜਿਹੜਾ ਇਹ ਲੈ ਕੇ ਆਂਦਾ ਕਿ ਇਹ ਰਜਿਸਟਰਡ ਹੋਣੇ ਚਾਹੀਦੇ ਆ ਇੱਥੇ, ਜੇਕਰ ਨਹੀਂ ਹੁੰਦੇ ਤਾਂ ਇਹ ਬੈਨ ਕਰ ਦਿੱਤੇ ਜਾਊਗੇ। ਦੂਸਰਾ ਸਰਕਾਰ ਦਾ ਇਹ ਕਹਿਣਾ ਹੈ ਕਿ ਇਹਨਾਂ ਦੇ ਇੱਥੇ ਕੋਈ ਆਫਿਸ ਜਾਂ ਇਹਨਾਂ ਦੇ ਕੋਈ ਅਧਿਕਾਰੀ ਨਹੀਂ ਆ। ਜੇਕਰ ਕਈ ਬੰਦੇ ਸੋਸ਼ਲ ਮੀਡੀਆ ਤੇ ਕੰਮ ਕਰਦੇ ਆ ਜਾਂ ਉਹਦੇ ਤੋਂ ਪੈਸਾ ਕਮਾਉਂਦੇ ਆ, ਕੱਲ੍ਹ ਨੂੰ ਕੋਈ ਸੋਸ਼ਲ ਪਲੇਟਫਾਰਮ ਉਹ ਬੰਦੇ ਦਾ ਅਕਾਊਂਟ ਬੰਦ ਕਰ ਦਿੰਦਾ ਆ, ਤਾਂ ਇਹ ਬੰਦੇ ਕਿਤੇ ਵੀ ਜਾ ਕੇ ਕੰਪਲੇਂਟ ਨਹੀਂ ਕਰ ਸਕਦੇ ਸੀਗੇ, ਉਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਸੋ ਇਸ ਲਈ ਇਹਨਾਂ ਨੇ ਕਿਹਾ ਕਿ ਇਹ ਜਿਹੜੀਆਂ ਵੀ ਐਪਲੀਕੇਸ਼ਨਸ ਹੈਗੀਆਂ ਛੱਬੀ ਟੋਟਲ, ਇਹ YouTube ਸਮੇਤ, ਤੇ ਇਹਨਾਂ ਸਾਰੀਆਂ ਦੇ ਕੋਈ ਆਫਿਸ ਜਾਂ ਉਹਨਾਂ ਦਾ ਕੋਈ ਕੰਟਰੋਲ ਰੂਮ ਇੱਕ ਨੇਪਾਲ ਦੇ ਵਿੱਚ ਹੋਣਾ ਚਾਹੀਦਾ ਆ, ਜਿੱਥੇ ਕੋਈ ਕੰਪਲੇਂਟ ਹੋਊਗੀ ਤਾਂ ਜਾ ਕੇ ਬੰਦਾ ਨੇਪਾਲ ਦਾ ਕਰ ਸਕਦਾ ਆ। ਸੋ ਇਹ ਦੋ ਮੇਨ ਸ਼ਰਤਾਂ ਨਾਲ ਉਹਨਾਂ ਨੇ ਇੱਕ ਤਰ੍ਹਾਂ ਨਾਲ ਬੰਦ ਕਰ ਦਿੱਤੇ ਇਹ ਪਲੇਟਫਾਰਮ ਜਿਹੜੇ ਸੀਗੇ, ਉਦੋਂ ਤੱਕ ਜਦੋਂ ਤੱਕ ਇਹ ਕੰਪਨੀਆਂ ਉੱਥੇ ਰਜਿਸਟਰਡ ਨਹੀਂ ਕਰਵਾਉਂਦੀਆਂ।
ਇਹ ਜਿਹੜੀ ਆ ਟਿਕਟੌਕ, ਵਾਈਬਰ, ਵੀ ਟਾਕ, ਯਾਨੀ ਕਹਿ ਲਓ ਜਿਹੜੀਆਂ ਚੀਨ ਦੀਆਂ ਐਪਾਂ ਹੈਗੀਆਂ, ਉਹ ਚੱਲਦੀਆਂ ਰਹੂਗੀਆਂ। ਇਹ ਵਾਲੀਆਂ ਜਿਹੜੀਆਂ ਐਪਾਂ ਜਿਹੜੀਆਂ ਸਪੈਸ਼ਲੀ ਅਮਰੀਕਨ ਮੇਡ ਆ, ਪਿੱਛੇ ਅਮਰੀਕਾ ਆ ਨਾ, ਉੱਥੋਂ ਹੀ ਉਹਨਾਂ ਦੇ ਕਰਤਾ ਧਰਤਾ ਚਲਾਉਂਦੇ ਆ, ਸੋ ਉਹ ਵਾਲੀਆਂ ਸਾਰੀਆਂ ਬੰਦ ਕਰਤੀਆਂ ਗਈਆਂ। ਪਰ ਲੋਕਾਂ ਦਾ ਇਹ ਕਹਿਣਾ ਹੈ ਨੇਪਾਲ ਦੇ ਕਿ ਜਿਹੜੀ ਉਹਨਾਂ ਦੀ ਫਰੀਡਮ ਆਫ ਸਪੀਚ ਆ, ਉਹਨੂੰ ਇੱਕ ਤਰ੍ਹਾਂ ਨਾਲ ਦਬਾਇਆ ਜਾ ਰਿਹਾ। ਜਿਹੜੀ ਸਰਕਾਰ ਆ, ਉਹ ਇਹ ਕੰਟਰੋਲ ਕਰਨਾ ਚਾਹੁੰਦੀ ਆ ਕਿ ਕਿਹੜੀਆਂ ਖਬਰਾਂ ਮੀਡੀਆ ਦੇ ਉੱਤੇ ਦਿਖਾਈਆਂ ਜਾਣੀਆਂ ਚਾਹੀਦੀਆਂ ਤੇ ਕਿਹੜੀਆਂ ਨਹੀਂ ਦਿਖਾਉਣੀਆਂ। ਸਾਰੀ ਗੇਮ ਇੱਥੇ ਹੀ ਫਸੀ ਆ। ਸੋ ਜੇ ਮੈਂ ਗੱਲ ਕਰਾਂ ਤਾਂ ਇੰਡੀਆ ਦੇ ਵਿੱਚ ਵੀ ਇਹ ਪਿੱਛੇ ਜਿਹੇ ਰੌਲਾ ਪਿਆ ਸੀਗਾ ਟਵਿੱਟਰ ਨੂੰ ਲੈ ਕੇ, ਜਦੋਂ ਖਬਰਾਂ ਆਈਆਂ ਸੀਗੀਆਂ ਕਿ ਇੱਥੇ ਇਹ ਬੰਦ ਹੋ ਜਾਣਾ, ਕਿ ਉਹ ਆਪਣਾ ਇੱਥੇ ਰਜਿਸਟ੍ਰੇਸ਼ਨ ਦੇ ਨਹੀਂ ਰਹੇ ਸੀਗੇ ਇਹ ਇੰਡੀਆ ਵਾਲਿਆਂ ਨੂੰ, ਤੇ ਇੰਡੀਆ ਵਾਲੇ ਚਾਹੁੰਦੇ ਸੀ ਸਾਨੂੰ ਉਹ ਸਾਰਾ ਰਜਿਸਟਰਡ ਹੋਣ ਤੇ ਆਪਾਂ ਉਹਨਾਂ ਨੂੰ ਦੱਸੀਏ ਕਿ ਕਿਹੜੀ ਖਬਰ ਤੁਸੀਂ ਚਲਾ ਸਕਦੇ ਆ ਜਾਂ ਉਹਨੂੰ ਮਿਸ ਇਨਫੋਰਮੇਸ਼ਨ ਕਹਿ ਕੇ ਉਹਨੂੰ ਹਟਾਇਆ ਜਾ ਸਕਦਾ। ਸੋ ਇੰਡੀਆ ਦੇ ਵਿੱਚ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਖਬਰਾਂ ਆ ਜਿਹੜੀਆਂ ਕਿ ਸਰਕਾਰ ਕੰਟਰੋਲ ਕਰਦੀ ਆ ਤੇ ਉਹਨਾਂ ਨੂੰ ਚੱਲਣ ਵੀ ਨਹੀਂ ਦਿੱਤਾ ਜਾਂਦਾ, ਤੇ ਕਈ ਵਾਰੀ ਉਹ ਹਟਾ ਵੀ ਦਿੱਤੀਆਂ ਜਾਂਦੀਆਂ ਇਸ ਪਲੇਟਫਾਰਮ ਦੇ ਉੱਤੋਂ। ਸੋ ਇਸੇ ਹੀ ਤਰ੍ਹਾਂ ਦਾ ਜਿਹੜਾ ਨੇਪਾਲ ਵੀ ਕੰਟਰੋਲ ਕਰਨਾ ਚਾਹੁੰਦਾ ਸੀਗਾ, ਤੇ ਮੈਨੂੰ ਲੱਗਦਾ ਇਹ ਜਿਹੜੀਆਂ ਵੀ ਐਪਾਂ ਆ, ਕਿਉਂਕਿ ਉਹਨਾਂ ਦਾ ਬਿਜ਼ਨਸ ਆ, ਬਹੁਤ ਵੱਡਾ ਬਿਜ਼ਨਸ ਆ, ਸੋ ਉਹ ਕਿਤੇ ਨਾ ਕਿਤੇ ਇਹ ਰਜਿਸਟ੍ਰੇਸ਼ਨ ਹੌਲੀ ਹੌਲੀ ਲੈ ਵੀ ਲਊਗੀਆਂ। ਇਹ ਤੋਂ ਬਚ ਕੇ ਜਾਣਾ ਵੀ ਕਿੱਥੇ ਆ, ਕਿਉਂਕਿ ਜੇਕਰ ਇਹਨਾਂ ਨੂੰ ਲੋਕਾਂ ਦੀ ਲੋੜ ਆ ਤਾਂ ਲੋਕਾਂ ਨੂੰ ਵੀ ਇਹਨਾਂ ਦੀ ਲੋੜ ਆ। ਫਿਲਹਾਲ ਪ੍ਰੈਜ਼ੈਂਟ ਦੇ ਸਮੇਂ ਲਈ ਜਿਹੜਾ ਇਹ ਨੇਪਾਲ ਦੇ ਵਿੱਚ ਇਹ ਬੰਦ ਕਰਤੀਆਂ ਗਈਆਂ। ਕੀ ਇਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਜਾਂ ਇੰਡੀਆ 'ਚ ਵੀ ਹੋ ਸਕਦਾ ਕਿ ਇਹ ਵਾਲੀਆਂ ਐਪਾਂ ਬੰਦ ਹੋ ਸਕਦੀਆਂ? ਇਹਦੇ ਬਾਰੇ ਇੱਕ ਪਿੱਛੇ ਜਿਹੇ ਬਿਆਨ ਦਿੱਤਾ ਸੀਗਾ ਇਹ ਖਾਨ ਸਰ, ਜੋ ਕਿ ਇੱਕ ਐਜੂਕੇਸ਼ਨਲ ਟੀਚਰ ਆ, ਕਾਫੀ ਤੁਸੀਂ ਸੁਣੇ ਵੀ ਹੋਣੇ ਆ ਨਾ, ਕਿ ਉਹਨਾਂ ਨੇ ਕੀ ਬਿਆਨ ਦਿੱਤਾ ਸੀਗਾ ਕਿ ਜਿੱਦਾਂ ਹੁਣ ਇੰਡੀਆ ਤੇ ਅਮਰੀਕਾ ਦੀ ਜਿਹੜੀ ਇੱਕ ਤਰ੍ਹਾਂ ਨਾਲ ਇਹ ਜਿੱਦਾਂ ਦੁਸ਼ਮਣੀ ਕਹਿ ਸਕਦੇ ਆ ਹਨਾ, ਮਨ ਮੁਟਾਵ ਕਹਿ ਲਓ, ਕਿ ਉਹ ਦਿਨ ਪਰ ਦਿਨ ਵੱਧ ਰਹੇ ਆ ਹਨਾ। ਜੇ ਇਹ ਚਾਹਣ ਤਾਂ ਅਮਰੀਕਾ ਵਾਲੇ ਜੇਕਰ ਉਹ ਜੀਮੇਲ ਬੰਦ ਕਰ ਦੇਣ, ਜਿੱਦਾਂ ਖਾਨ ਸਰ ਨੇ ਕਿਹਾ ਸੀ, ਕਹਿੰਦਾ ਜੇਕਰ ਉਹ ਜੀਮੇਲ ਬੰਦ ਕਰ ਦੇਣ ਤਾਂ ਅੱਧਾ ਇੰਡੀਆ ਦਾ ਜਿਹੜਾ ਕੰਮਕਾਰ ਆ ਉਹ ਚੌਪਟ ਹੋ ਸਕਦਾ। ਜੇ ਇਸ ਗੱਲ ਨੂੰ ਬਰੀਕੀ ਨਾਲ ਦੇਖਿਆ ਜਾਵੇ ਤਾਂ ਬਿਲਕੁਲ ਹੋ ਸਕਦਾ। ਖਾਨ ਸਰ ਨੇ ਗੱਲ ਕੀਤੀ ਸੀ ਕਿ ਹੋ ਸਕਦਾ ਯੂ ਇਹ ਜਿਹੜਾ ਯੂ ਪੀ ਆਈ ਆ, ਯਾਨੀ ਕਿ ਇਹ ਆਨਲਾਈਨ ਜਿੱਦਾਂ ਹੀ ਟ੍ਰਾਂਜੈਕਸ਼ਨਸ ਕਰੀਦੀਆਂ ਪੈਸਿਆਂ ਦੇ, ਵੀ ਉਹ ਵੀ ਬੰਦ ਹੋ ਸਕਦਾ। ਚਲੋ ਉਹ ਨਹੀਂ ਹੋ ਸਕਦਾ ਕਿਉਂਕਿ ਉਹ ਬੈਂਕ ਜਾਂ ਤੁਹਾਡੇ ਫੋਨ ਨੰਬਰ ਨਾਲ ਲਿੰਕਡ ਹੁੰਦਾ, ਪਰ ਹੋਰ ਬਹੁਤ ਸਾਰੀਆਂ ਚੀਜ਼ਾਂ ਹੈ ਜਿਹੜੀਆਂ ਕਿ ਜੀਮੇਲ ਦੇ ਥਰੂ ਹੀ ਚੱਲਦੀਆਂ। ਜੇ ਮੈਂ ਗੱਲ ਕਰਾਂ ਇੰਡੀਆ ਦੇ ਵਿੱਚ, ਜੇ ਕੋਈ WhatsApp ਤੋਂ ਕੋਈ ਮੈਸੇਜ ਭੇਜਦਾ, ਉਹਨੂੰ ਇੱਕ ਤਰ੍ਹਾਂ ਦੇ ਨਾਲ ਕੋਈ ਮਾਨਤਾ ਨਹੀਂ ਦਿੱਤੀ ਜਾਂਦੀ, ਪਰ ਜੇਕਰ ਕੋਈ ਮੇਲ ਭੇਜਦਾ ਤਾਂ ਉਹਨੂੰ ਇੱਕ ਬਕਾਇਦਾ ਪ੍ਰੋਪਰ ਪ੍ਰੂਫ ਮੰਨਿਆ ਜਾਂਦਾ। ਸੋ ਜੀਮੇਲ ਦੀ ਬਹੁਤ ਅਹਿਮ ਆ ਇੱਥੇ ਇੰਡੀਆ ਦੇ ਵਿੱਚ। ਲਗਭਗ ਸਾਰੇ ਹੀ ਜਿਹੜੇ ਅਕਾਊਂਟ ਆ, ਐਪਾਂ ਆ, ਉਹ ਕਿਤੇ ਨਾ ਕਿਤੇ ਉਹਦੇ ਪਿੱਛੇ ਅਮਰੀਕਾ ਹੀ ਆ, ਚਾਹੇ ਫੇਸਬੁੱਕ ਲਾ ਲਓ, YouTube ਲਾ ਲਓ, ਇੰਸਟਾਗ੍ਰਾਮ ਲਾ ਲਓ, WhatsApp ਲਾ ਲਓ। ਸੋ ਜੇਕਰ ਇਹ ਸਾਰੀਆਂ ਅਮਰੀਕਾ ਤੋਂ ਚੱਲਦੀਆਂ, ਜੇਕਰ ਬੰਦ ਹੋਣਗੀਆਂ ਤਾਂ ਉਹਦੇ ਨਾਲ ਕਿਤੇ ਨਾ ਕਿਤੇ ਫਰਕ ਬਹੁਤ ਪੈ ਸਕਦਾ। ਸੋ ਇਹ ਕੰਟਰੋਲ ਅਮਰੀਕਾ ਦੇ ਕੋਲ ਹੈਗਾ ਆ, ਉਹ ਬੰਦ ਕਰ ਸਕਦੇ ਆ। ਫਿਲਹਾਲ ਉਹਨਾਂ ਨੇ ਇਦਾਂ ਕਦੀ ਕਿਤੇ ਕਿਤੇ ਕੁਝ ਕੀਤਾ ਨਹੀਂਗਾ ਕਿ Gmail ਬੰਦ ਕਰਤੀ ਜਾਂ ਕੁਝ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਬੰਦ ਕਰਤੀਆਂ, ਪਰ ਬਹੁਤ ਸਾਰੇ ਦੇਸ਼ ਪਹਿਲਾਂ ਹੀ ਹੈਗੇ ਆ ਜਿਨ੍ਹਾਂ ਨੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਮਤਲਬ ਕਿ ਕੰਟਰੋਲ 'ਚ ਕੀਤੀਆਂ ਹੋਈਆਂ। ਜਿੱਦਾਂ ਤੁਸੀਂ ਰਸ਼ੀਆ ਲਾ ਲਓ, ਚਾਈਨਾ ਲਾ ਲਓ, ਚਾਈਨਾ ਦੇ ਵਿੱਚ Gmail ਵਗੈਰਾ ਜਾਂ ਹੋਰ ਕੋਈ ਚੀਜ਼ਾਂ ਇਦਾਂ ਦੀਆਂ ਵਰਤਦੇ ਨਹੀਂ, ਉਹਨਾਂ ਨੇ ਆਪਣਾ ਹੀ ਸਾਰਾ ਮਤਲਬ ਕਿ ਇੱਕ ਤਰ੍ਹਾਂ ਦੇ ਨਾਲ ਬਣਾ ਲਿਆ ਆ। WhatsApp ਦੇ ਬਰਾਬਰ ਵੀ ਕੁਛ ਨਾ ਕੁਛ ਹੋਰ ਜਿਹੜੇ ਉਹਨਾਂ ਦੇ ਐਪਾਂ ਹੈਗੀਆਂ, YouTube ਦੇ ਬਰਾਬਰ ਵੀ ਉਹਨਾਂ ਦੇ ਕੋਲ ਐਪਾਂ ਹੈਗੀਆਂ। ਰਸ਼ੀਆ ਦੇ ਵਿੱਚ ਵੀ ਇਸੇ ਹੀ ਤਰ੍ਹਾਂ ਰਸ਼ੀਆ ਵਾਲੇ ਜਿਹੜੇ ਹੁਣ WhatsApp ਤੇ ਸੀਗਾ ਰੀਸੈਂਟਲੀ ਪਿੱਛੇ ਜਿਹੇ ਉਹਨਾਂ ਨੇ ਕਿਹਾ ਤੁਸੀਂ ਇਹ ਤੋਂ WhatsApp ਤੋਂ ਕਾਲ ਨਹੀਂ ਕਰ ਸਕਦੇ, ਜੇ ਤੁਸੀਂ ਕਾਲ ਕਰਨੀ ਹੈ ਰਸ਼ੀਆ ਦੀਆਂ ਬਣੀਆਂ ਜਿਹੜੀਆਂ ਐਪਾਂ ਉਹ ਵਰਤੋ। ਇਸੇ ਹੀ ਤਰ੍ਹਾਂ ਜਿਹੜਾ Gmail ਦੇ ਉਹਨਾਂ ਨੇ ਉਲਟ ਰਸ਼ੀਆ ਦੀਆਂ ਬਣੀਆਂ ਹੋਈਆਂ ਮੇਲਸ ਕਹਿੰਦੇ ਉਹ ਵਰਤੋ। ਸੋ ਇਸ ਤਰ੍ਹਾਂ ਜਿਹੜੇ ਵੀ ਇਹ ਮਤਲਬ ਕਿ ਜਿਹੜੇ ਪਿੱਛੇ ਲੌਬੀ ਅਮਰੀਕਾ ਹੈਗੀ ਆ, ਉਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਜਿਹੜੇ ਦੇਸ਼ ਉਹਨਾਂ ਨਾਲ ਦੁਸ਼ਮਣੀ ਰੱਖਦੇ ਆ, ਉਹ ਦੂਸਰੇ ਜਿਹੜੇ ਇੱਕ ਪਲੇਟਫਾਰਮ ਤੇ ਕਨਵਰਟ ਹੋ ਰਹੇ ਆ ਹੌਲੀ ਹੌਲੀ। ਜੇ ਮੈਂ ਗੱਲ ਕਰਾਂ ਤਾਂ ਰਸ਼ੀਆ ਦੇ ਵਿੱਚ YouTube ਨੂੰ ਵੀ ਬਹੁਤ ਲਿਮਟਿਡ ਮਤਲਬ ਕਿ ਕਰ ਦਿੱਤਾ ਗਿਆ, ਕਿਉਂਕਿ ਬਹੁਤ ਸਾਰੀਆਂ ਖਬਰਾਂ ਰਸ਼ੀਆ ਦੇ ਅਗੇਂਸਟ ਹੀ ਚੱਲਦੀਆਂ ਸੀ, ਇਸ ਲਈ ਉੱਥੇ ਬਹੁਤ ਸਾਰਾ ਸੈਂਸਰ ਤਕੜਾ ਲਾਇਆ ਕਿ ਉੱਥੇ ਦੀ ਜਿਹੜੀ ਗੌਰਮੈਂਟ ਆ ਬਹੁਤ ਮਤਲਬ ਕਿ ਲਿਮਿਟ ਦੇ ਵਿੱਚ ਇਹ ਜਿਹੜਾ ਚਲਾਉਂਦੀ ਆ YouTube ਦੀਆਂ ਕੋਈ ਵੀ ਚੀਜ਼ਾਂ ਹੈਗੀਆਂ ਜਿਹੜੀਆਂ ਉੱਥੇ ਚੱਲਦੀਆਂ, ਤੇ YouTube ਦੀ ਕੋਈ ਕਮਾਈ ਵਗੈਰਾ ਜਿਹੜਾ ਅੱਗੇ ਰਸ਼ੀਆ ਤੋਂ ਕਰਦੇ ਸੀ ਉਹਨਾਂ ਨੇ ਬੰਦ ਕਰਤਾ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਆਉਣ ਵਾਲੇ ਫਿਊਚਰ ਦੇ ਵਿੱਚ ਹੋ ਸਕਦੀਆਂ, ਇਹ ਕੋਈ ਵੱਡੀ ਗੱਲ ਨਹੀਂ ਗੀ। ਹੋ ਸਕਦਾ ਇੰਡੀਆ ਦੇ ਵਿੱਚ ਵੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇੰਸਟਾਗ੍ਰਾਮ, WhatsApp, YouTube ਹੈ ਨਾ, ਇਹ Facebook, ਸੋ ਇਹ ਸਾਰੀਆਂ ਚੀਜ਼ਾਂ ਬੰਦ ਹੋ ਸਕਦੀਆਂ ਕਿਉਂਕਿ ਇਹਦਾ ਕੰਟਰੋਲ ਕਿਸੇ ਹੋਰ ਦੇ ਕੋਲ ਆ। ਜੇ ਉਸ ਦੇਸ਼ ਨਾਲ ਕੱਲ੍ਹ ਨੂੰ ਦੁਸ਼ਮਣੀ ਇਸ ਹੱਦ ਤੱਕ ਜਾਂਦੀ ਆ ਤਾਂ ਉਹ ਜ਼ਰੂਰ ਬੰਦ ਕਰ ਸਕਦਾ। ਨੇਪਾਲ ਇਹਦੀ ਉਦਾਹਰਣ ਆ, ਬੇਸ਼ੱਕ ਉੱਥੇ ਸ਼ੁਰੂ ਚਾਲੂ ਵੀ ਹੋ ਜਾਏ ਥੋੜ੍ਹੇ ਸਮੇਂ ਦੇ ਵਿੱਚ। ਸੋ ਤੁਸੀਂ ਦੱਸੋ ਕਿ ਜਿਸ ਤਰ੍ਹਾਂ ਨੇਪਾਲ ਦੇ ਵਿੱਚ ਇਹ ਸਾਰਾ ਕੁਝ ਬੈਨ ਲੱਗਾ, ਕਿ ਇੰਡੀਆ ਦੇ ਵਿੱਚ ਵੀ ਲੱਗਣਾ ਚਾਹੀਦਾ ਇਹ ਸੋਸ਼ਲ ਮੀਡੀਆ ਪਲੇਟਫਾਰਮ ਅਤੇ ਇੰਸਟਾਗ੍ਰਾਮ, ਫੇਸਬੁੱਕ, ਇਹ YouTube, WhatsApp? ਹਾਲਾਂਕਿ ਬਹੁਤ ਸਾਰੀ ਇਨਫੋਰਮੇਸ਼ਨ ਇਹਨਾਂ ਹੀ ਪਲੇਟਫਾਰਮਾਂ ਤੋਂ ਲੋਕਾਂ ਨੂੰ ਸਹੀ ਮਿਲਦੀ ਆ ਨਾ, ਕਿਉਂਕਿ ਗੋਦੀ ਮੀਡੀਆ ਦਾ ਤੁਹਾਨੂੰ ਪਤਾ ਹੀ ਆ ਕੀ ਪ੍ਰੋਪੋਗੰਡਾ ਚੱਲਦਾ। ਸੋ ਫਿਰ ਵੀ ਕਈ ਲੋਕਾਂ ਦਾ ਮੰਨਣਾ ਆ ਕਿ ਇਹ ਬੰਦ ਹੋਣੇ ਚਾਹੀਦੇ ਆ, ਇਹਦੇ ਨਾਲ ਲਾਈਫ ਦੇ ਵਿੱਚ ਥੋੜੀ ਪੀਸ ਸ਼ਾਂਤੀ ਆਊਗੀ। ਸੋ ਤੁਹਾਡਾ ਕੀ ਕਹਿਣਾ ਹੈ ਇਹਦੇ ਬਾਰੇ, ਕਿ ਇਹ ਬੰਦ ਹੋਣੇ ਚਾਹੀਦੇ ਆ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ? ਮੈਨੂੰ ਜ਼ਰੂਰ ਦੱਸਿਓ। ਮੈਂ ਬੜੀ ਬੇਸਬਰੀ ਨਾਲ ਤੁਹਾਡੇ ਕਮੈਂਟ ਪੜੂੰਗਾ ਕਿ ਤੁਹਾਡਾ ਕੀ ਵਿਚਾਰ ਹੈ ਇਹਦੇ ਬਾਰੇ। ਇਹ ਆਪਣੀ ਖਬਰ ਸੀ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।